ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Satti Jakhepal ਵਾਲਾ। ਆਪਾਂ ਹਰ ਰੋਜ਼ ਦੀ ਤਰ੍ਹਾਂ ਕੋਈ ਨਾ ਕੋਈ ਨਾ ਆਪਾਂ ਨਵੀਂ ਵੀਡੀਓ ਪਾਉਣੇ ਹੁੰਦੇ ਆਂਗੇ, ਜਿਹਦੇ ਵਿੱਚ ਕਿ ਤੁਹਾਨੂੰ ਦਿਖਾਉਣੇ ਹੁੰਦੇ ਆ ਮਿਸਤਰੀਆਂ ਬਾਰੇ ਜਾਂ ਹੋਰ ਕੋਈ ਵੀ ਕੰਮਕਾਰ ਕਰਦਾ, ਆਪਾਂ ਉਹਦੇ ਬਾਰੇ ਜਾਣਕਾਰੀ ਦਿੰਦੇ ਹੁੰਦੇ ਆ। ਤੇ ਅੱਜ ਆਪਾਂ ਪਹੁੰਚੇ ਆ ਪਿੰਡ ਉਗਰਾਹਾਂ ਦੇ ਵਿੱਚ, ਜਿੱਥੇ ਕਿ ਬਾਈ ਡੋਨਸੀਲਿੰਗ ਦਾ ਕੰਮ ਕਰਨ ਲੱਗ ਰਹੇ ਨੇਗੇ। ਹਾਂ, ਤੁਹਾਨੂੰ ਫਿਰ ਮਿਲਾਉਣੇ ਆ ਮਿਸਤਰੀਆਂ ਨਾਲ ਤੇ ਦੱਸਦੇ ਆ ਵੀ ਕਿੰਨਾ ਖਰਚਾ ਆਉਂਦਾ ਗਾ ਤੇ ਕਿਵੇਂ ਕੀ ਕੁਛ ਹੁੰਦਾ ਗਾ, ਤੁਹਾਨੂੰ ਸਾਰੀ ਗੱਲਬਾਤ ਬਾਈਆਂ ਨਾਲ ਕਰਾਉਣੇ ਆਂਗੇ। ਆਜੋ ਫਿਰ ਮਿਲਦੇ ਆਂ ਅੰਦਰ। ਆ ਤੁਸੀਂ ਦੇਖ ਸਕਦੇ ਹੋ ਬਾਈ ਆ ਜਿਹੜਾ ਉਹ ਜਾਲ ਦੀਆਂ ਤਾਰਾਂ ਪਾਉਣ ਲੱਗ ਰਿਹਾ ਲਾਈਟਾਂ ਲੂਟਾਂ ਵਾਸਤੇ। ਤਾਂ ਤੁਹਾਨੂੰ ਅੰਦਰੋਂ ਦਿਖਾਉਣੇ ਆਂਗੇ ਹੁਣ। ਆਹ ਤੁਸੀਂ ਦੇਖ ਸਕਦੇ ਹੋ ਸਾਰੀ ਕੋਠੀ ਦੇ ਵਿੱਚ ਜਿਹੜਾ ਡਾਊਨ ਸੀਲਿੰਗ ਆ ਜਾਂ ਵਾਲਾ ਜਾਲ ਆ, ਜਿਹੜਾ ਡਾਊਨ ਸੀਲਿੰਗ ਦਾ ਜਾਲ ਹੈਗਾ ਉਹ ਸਾਰਾ ਬੰਨਿਆ ਪਿਆ ਹੈਗਾ। ਤੇ ਆਹ ਸਾਰਾ ਆਪਣਾ ਲੌਬੀ ਹੋ ਗਈ। ਤੇ ਆਹ ਦਿਖਾਉਣੇ ਆ ਤੁਹਾਨੂੰ ਰਸੋਈ ਵਾਲਾ, ਰਸੋਈ ਦੇ ਵਿੱਚੋਂ ਵੀ ਸਾਰਾ ਜਾਲ ਆ ਜਿਹੜਾ ਉਹ ਬੰਨਿਆ ਪਿਆ ਹੈਗਾ। ਇਹ ਸਾਰਾ ਕੋਠੀ ਦੇ ਵਿੱਚ, ਸਾਰੀ ਕੋਠੀ ਦੇ ਵਿੱਚ ਜਿਹੜੀ ਆ ਡਾਊਨ ਸੀਲਿੰਗ ਕਰਨੀ ਹੈਗੀ। ਤੇ ਆਪਾਂ ਹੁਣ ਬਾਈਆਂ ਕੋਲੇ ਚੱਲਦੇ ਆਂਗੇ। ਤੁਸੀਂ ਦੇਖ ਸਕਦੇ ਹੋਗੇ। ਤਾਂ ਦੋਸਤੋ ਤੁਸੀਂ ਦੇਖ ਸਕਦੇ ਹੋ ਬਾਈਆਂ ਨੇ ਜਿਹੜੀਆਂ ਫੱਟੀਆਂ ਜਿਹੜੀ ਇੱਕ ਸਾਈਡ ਆ ਉਹ ਲਾ ਦਿੱਤੀ ਆ, ਜੇ ਜਿਹੜੀਆਂ ਦੂਜੀਆਂ ਫੱਟੀਆਂ ਨੇ ਨੀਵੀਆਂ ਜਨੈਣ ਵਾਲੀਆਂ ਉਹ ਬਾਈ ਬਾਅਦ ਚੋਂ ਲਾਉਣਗੇ। ਇੰਨੇ ਬਾਈ ਜਿਹੜਾ ਰਸੋਈ ਦਾ ਕੰਮ ਆ ਉਹਦੇ ਫੱਟੀਆਂ ਪਾਉਣ ਲੱਗ ਗਏ। ਤੇ ਤੁਹਾਨੂੰ ਦਿਖਾਉਣੇ ਆ ਰਸੋਈ ਵਾਲਾ ਕੰਮ। ਹਾਂਜੀ ਦੋਸਤੋ, ਪਹਿਲਾਂ ਤੁਹਾਨੂੰ ਮਿਸਤਰੀ ਨਾਲ ਗੱਲਬਾਤ ਕਰਾਉਣੇ ਆ। ਦੇਖੋ ਤੁਸੀਂ ਜਾਲ ਦੀਆਂ ਤਾਰਾਂ ਨੇ ਜਿਹੜੀਆਂ ਉਹ ਪਾਈਆਂ ਜਾ ਰਹੀਆਂ ਨੇ। ਆਪਾਂ ਮਿਸਤਰੀ ਨਾਲ ਗੱਲਬਾਤ ਕਰਦੇ ਹਾਂ ਵੀ ਤਾਰਾਂ ਦਾ ਜਿਹੜਾ ਕਿੰਨਾ ਕੁ ਖਰਚਾ ਹੋ ਜਾਂਦਾ ਗਾ, ਆਪਾਂ ਬਾਈ ਨੂੰ ਪੁੱਛਦੇ ਆਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ ਠੀਕ ਹੋ?
ਹਾਂ, ਠੀਕ ਠਾਕ ਬਾਈ ਜੀ, ਵਧੀਆ।
ਬਈ ਜਿਵੇਂ ਆਹ ਡਾਊਨ ਸੀਲਿੰਗ ਕਰਦੇ ਆ, ਇਹਦੇ ਜਿਵੇਂ ਆਪਾਂ ਤਾਰਾਂ ਪਾਉਣੇ ਆ, ਇਹਦਾ ਕਿੰਨਾ ਕੁ ਖਰਚਾ ਆ ਜਾਂਦਾ ਐਸਟੀਮੇਟ?
ਹਾਂਜੀ। ਇਹਦਾ ਬਾਈ ਜੀ ਜਿਵੇਂ ਦੇਖੋ ਇਹ 10 ਬਾਈ 12 ਦਾ ਆ ਗਿਆ ਕਮਰਾ ਇਹ।
ਹਾਂਜੀ।
ਇਹਦੇ ਵਿੱਚ ਲਗਭਗ ਆਪਣਾ 1000 1500 ਰੁਪਇਆ ਤਾਰਾਂ ਤਾਰਾਂ ਦਾ ਖਰਚਾ, ਬਾਕੀ ਜਿਹੜਾ ਲਾਈਟਾਂ ਦਾ ਖਰਚਾ ਹੈਗਾ ਉਹ ਆਪਾਂ ਆਪਣੇ ਦੀ ਚੁਆਇਸ ਹੁੰਦੀ ਹੈਗੀ, ਮਹਿੰਗੀ ਸਸਤੀ ਜਿਹੀ ਜਿਹਾ ਮਰਜ਼ੀ ਲਾ ਲਈਏ। ਇਹਦੇ ਵਿੱਚ 4 ਤਾਂ ਵੱਡੀਆਂ ਲਾਈਟਾਂ ਆਉਣਗੀਆਂ, ਬਾਕੀ 6 ਮੱਖੀ ਲਾਈਟਾਂ ਆਉਣਗੀਆਂ, ਰੰਗ ਬਰੰਗੀਆਂ ਛੋਟੇ ਸਾਈਜ਼ 'ਚ ਆ ਜਾਣਗੀਆਂ। ਬਾਕੀ ਇਹਦੇ ਵਿੱਚ ਜੀ 3 ਪੀਸ ਲੈਂਪ ਲੱਗਣਗੇ, ਲਮਕਵੇਂ ਹੁੰਦੇ ਨੇਗੇ ਜੋ, ਠੀਕ ਹੈ।
ਅੱਛਾ ਜੀ। ਅੱਛਾ ਜੀ।
ਤੇ ਹਾਂ, ਇਹਦੇ ਨਾਲ ਘਰ ਦੀ ਡੈਕੋਰੇਸ਼ਨ ਵਧੀਆ ਬਣ ਜਾਂਦੀ, ਸੋਹਣਾ ਸਿਸਟਮ ਲੱਗਦਾ ਹੈਗਾ ਵਧੀਆ।
ਅੱਛਾ ਜੀ।
ਹਾਂ, ਬਾਕੀ ਆਪੋ ਆਪਣੀ ਚੁਆਇਸ ਹੈ ਵੀਰੇ, ਜਿਹਾ ਜਿਹਾ ਆਪਾਂ ਕਹਿੰਦੇ ਹਾਂ ਨਾ, ਚਾਹ 'ਚ ਮਿੱਠਾ ਪਾ ਲਾਂਗੇ ਉਹੀ ਜਿਹੀ ਬਣ ਜੂਗੀ।
ਅੱਛਾ।
ਤੇ ਹਾਂ, ਬਾਕੀ ਖਰਚਾ ਆਪੋ ਆਪਦਾ ਹੈਗਾ, ਜਿੰਨਾ ਕੁ ਮਤਲਬ ਆਪਾਂ ਕਰ ਸਕਦੇ ਹਾਂ ਵਧੀਆ ਬਣ ਜੂਗਾ ਸਿਸਟਮ ਸਾਰਾ ਇਹ।
ਮਤਲਬ ਸਾਰਾ ਕੰਮ ਡਿਜ਼ਾਈਨ ਤੇ ਆ ਗਏ ਵੀ ਲਾਈਟਾਂ ਦਾ ਡਿਜ਼ਾਈਨ
ਹਾਂ, ਹਾਂਜੀ ਹਾਂ, ਇਹ ਸਾਰਾ ਹੀ ਪਹਿਲਾਂ ਮਤਲਬ ਡਿਜ਼ਾਈਨ ਕੀਤਾ ਜਾਂਦਾ ਹੈਗਾ। ਜੋ ਵੀ ਆਪਾਂ ਨੇ ਬਣਾਉਣਾ ਹੈਗਾ, ਜਿਹੇ ਜਿਹੇ ਡਿਜ਼ਾਈਨ ਸਿਲੈਕਟ ਕਰਕੇ ਡਿਜ਼ਾਈਨ ਤਿਆਰ ਕੀਤਾ ਜਾਂਦਾ ਹੈ, ਉਹ ਡਿਜ਼ਾਈਨ ਦੇ ਹਿਸਾਬ ਨਾਲ ਹੀ ਅੱਗੇ ਮਤਲਬ ਇਹ ਕੰਮ ਕੰਪਲੀਟ ਹੋ ਜਾਂਦਾ ਹੈਗਾ।
ਹਾਂ, ਜਿਵੇਂ ਆਪਾਂ ਕੋਠੀ ਦਾ ਨਕਸ਼ਾ ਤਿਆਰ ਕਰਦੇ ਹਾਂ ਵੀ ਉਸੇ ਤਰ੍ਹਾਂ ਇਹ ਪਹਿਲਾਂ ਤਿਆਰ ਕੀਤਾ ਜਾਂਦਾ ਹੈਗਾ।
ਹਾਂਜੀ ਹਾਂ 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 ਹਾਂ, ਉਸੇ ਤਰ੍ਹਾਂ ਜੀ, ਬਿਲਕੁਲ ਸੇਮ ਚੀਜ਼ ਹੈ ਇਹ। ਜਿਵੇਂ ਜੀ ਹੁਣ ਦੇਖੋ ਆ ਬਾਈ ਡਾਊਨ ਸੀਲਿੰਗ ਵਾਲੇ ਲੱਗ ਰਹੇ ਨੇ, ਜਿਨ੍ਹਾਂ ਨੇ ਕਿ ਫੱਟੀਆਂ ਲਾਉਣੀਆਂ ਨੇ, ਉਹਨਾਂ ਨੇ ਆਪਣਾ ਡਿਜ਼ਾਈਨ ਤਿਆਰ ਕੀਤਾ ਜੀ। ਮੈਂ ਇਲੈਕਟ੍ਰੀਸ਼ਨ ਹੈਗਾ, ਮੈਂ ਆਪਣਾ ਡਿਜ਼ਾਈਨ ਤਿਆਰ ਕੀਤਾ, ਜੋ ਵੀ ਇਹਦੇ ਵਿੱਚ ਲਾਈਟਾਂ ਲੱਗਣਗੀਆਂ ਰੰਗ ਬਰੰਗੀਆਂ, ਇਹ ਸਾਰਾ ਸਿਸਟਮ ਪਹਿਲਾਂ ਬਣਾ ਕੇ ਜੀ ਉਹਦੇ ਹਿਸਾਬ ਨਾਲ ਹੀ ਫਿਰ ਇਹ ਕੰਮ ਹੋਰ ਕੀਤਾ ਜਾਂਦਾ ਜੀ।
ਅੱਛਾ
ਹਾਂਜੀ ਹਾਂਜੀ।
ਅੱਛਾ ਜੀ। ਹਾਂ, ਤੁਸੀਂ ਦੇਖ ਸਕਦੇ ਹੋ ਬਾਈ ਨੇ ਬਹੁਤ ਹੀ ਵਧੀਆ ਦੱਸਿਆ ਵੀ ਜਿਵੇਂ ਆਪਾਂ ਕੋਠੀ ਦੇ ਨਕਸ਼ੇ ਤਿਆਰ ਕਰਦੇ ਹਾਂ, ਪਹਿਲਾਂ ਇਹ ਜਿੰਨਾ ਵੀ ਏਰੀਆ ਹੁੰਦਾਗਾ ਉਹਦੇ ਹਿਸਾਬ ਨਾਲ ਪਹਿਲਾਂ ਇਹਦਾ ਨਕਸ਼ਾ ਤਿਆਰ ਕੀਤਾ ਜਾਂਦਾ, ਫਿਰ ਇਹਦੇ ਵਿੱਚ ਡਿਜ਼ਾਈਨ ਪਾਏ ਜਾਂਦੇ ਨੇ, ਜਿੰਨੀਆਂ ਵੀ ਲਾਈਟਾਂ ਲੱਗਣੀਆਂ ਨੇ। ਉਹ ਬਈ ਜਿਵੇਂ ਇਹਦੇ ਵਿੱਚ ਲਾਈਟਾਂ ਲੱਗਦੀਆਂ ਨੇ, ਉਹ ਆਪਦੀ ਚੋਇਸ ਹੁੰਦੀ ਆ ਕਿ?
ਨਹੀਂ, ਆਪਣੀ ਚੁਆਇਸ ਹੁੰਦੀ ਹੈ ਵੀਰੇ ਉਹ, ਜਿਸ ਜਿਸ ਤਰ੍ਹਾਂ ਦੀਆਂ ਆਪਾਂ ਨੂੰ ਮਤਲਬ ਵਧੀਆ ਲੱਗਦੀਆਂ ਨੇ, ਉਸੇ ਤਰ੍ਹਾਂ ਦੀ ਆਪਾਂ ਇਹਨਾਂ ਦੇ ਵਿੱਚ ਲਾਈਟਾਂ ਪਾ ਸਕਦੇ ਹਾਂ। ਵੱਧ ਘੱਟ 4 ਪਾ ਲਈਏ, 8 ਪਾ ਲਈਏ, ਠੀਕ ਹੈ, ਉਹ ਆਪਣੀ ਚੁਆਇਸ ਹੈਗੀ।
ਠੀਕ ਹੈ।
ਜਿਵੇਂ ਹਾਂ ਗਾਹਕ ਦੀ ਜਿਵੇਂ ਚੁਆਇਸ ਹੋਊਗੀ, ਠੀਕ ਹੈ, ਉਹ ਆਪਣੀ ਚੁਆਇਸ ਨਾਲ ਹੀ ਮਤਲਬ ਇਹ ਕੰਮ ਕਰਵਾ ਸਕਦਾ ਹੈਗਾ।
ਠੀਕ ਹੈ ਜੀ।
ਹਾਂਜੀ।
ਤੇ ਤੁਹਾਨੂੰ ਬਹੁਤ ਹੀ ਵਧੀਆ ਬਾਈ ਨੇ ਦੱਸਿਆ ਗਾ। ਤੇ ਹੁਣ ਆਪਾਂ ਡਾਊਨ ਸੀਲਿੰਗ ਵਾਲੇ ਬਾਈ ਕੋਲ ਚੱਲਦੇ ਹਾਂ ਤੇ ਉਹਨਾਂ ਤੋਂ ਪੁੱਛਦੇ ਹਾਂ ਵੀ ਉਹਨਾਂ ਦਾ ਕੀ ਐਸਟੀਮੇਟ ਹੁੰਦਾ, ਤੇ ਜਿਵੇਂ ਇਹ ਸਾਰੀ ਕੋਠੀ ਦਾ ਆਪਾਂ ਕੋਠੀ ਬਾਰੇ ਪੁੱਛਾਂਗੇ ਵੀ ਸਾਰਾ ਖਰਚਾ ਕਿੰਨਾ ਕੁ ਆ ਜਾਂਦਾ। ਤੇ ਆਪਾਂ ਬਾਈਆਂ ਦਾ ਨੰਬਰ ਵੀ ਵੀਡੀਓ ਦੇ ਵਿੱਚ ਪਾਵਾਂਗੇ, ਤੇ ਜੇ ਕਿਸੇ ਨੂੰ ਲੋੜ ਹੋਈ ਤੇ ਗੱਲਬਾਤ ਕਰ ਸਕਦੇ ਹੋ ਤੁਸੀਂ। ਤਾਂ ਆਪਾਂ ਮਿਲਦੇ ਹਾਂ ਬਾਈਆਂ ਨਾਲ।
ਹਾਂਜੀ ਦੋਸਤੋ, ਤਾਂ ਤੁਹਾਨੂੰ ਮਿਲਾਉਣੇ ਆ ਡਾਊਨ ਸੀਲਿੰਗ ਵਾਲੇ ਮਿਸਤਰੀ ਨਾਲ, ਆ ਜਾਓ ਫਿਰ।
ਕਦੇ ਮੈਂ ਚੋਰੀ ਫੜੀ ਜਾਵੇ।
ਤੇ ਤੁਸੀਂ ਦੇਖ ਸਕਦੇ ਹੋ ਬਾਈ ਜੀ, ਆ ਬਾਈ ਫੱਟੀਆਂ ਪਾ ਰਿਹਾ ਹੈਗਾ ਹੁਣ। ਤੇ ਆਪਾਂ ਬਾਈ ਨੂੰ ਵੀ ਪੁੱਛ ਦਿਆਂਗੇ ਬਾਈ ਨਾਲ। ਹਾਂਜੀ ਬਾਈ ਜੀ, ਦੱਸੋ ਜਿਵੇਂ ਆਪਾਂ ਆਹ ਡਾਊਨ ਸੀਲਿੰਗ ਕਰਾਉਣੇ ਆ ਤੇ ਇਹ ਕਿੰਨਾ ਟਾਈਮ ਰਹਿ ਜਾਂਦੀ ਹੈਗੀ, ਮਤਲਬ ਕਿੰਨੇ ਕੁ ਸਾਲ ਕੱਟ ਜਾਂਦੀ ਹੈ ਇਹ?
ਇਹਦੀ ਲਾਈਫ ਹੀ ਲਾਈਫ ਆ, ਇਹਦਾ ਖਰਾਬ ਹੀ ਨਹੀਂ ਹੁੰਦੀ।
ਅੱਛਾ, ਵੀ ਜਿਵੇਂ ਕੋਈ ਦਿੱਕਤ ਤਾਂ ਨਹੀਂ ਆਉਂਦੀ ਵੀ ਕਈ ਸਾਲਾਂ ਬਾਅਦ ਡਿੱਗ ਡੁੱਗ ਜਾਵੇ ਜਾਂ ਹੋਰ ਕੁਛ?
ਨਾ, ਇਹਦੀ ਕੋਈ ਦਿੱਕਤ ਨਹੀਂ ਹੈਗੀ ਡਿੱਗਣ ਦੀ। ਆਪ ਤੁਹਾਡੇ ਸਾਹਮਣੇ ਉੱਪਰ ਦੇਖ ਲਓ, ਜਾਲ ਬਣਿਆ ਹੋਇਆ, ਠੀਕ ਹੈ।
ਅੱਛਾ, ਵੀ ਇਹ ਪੱਕਾ ਕੰਮ ਕਰਿਆ ਹੋਇਆ ਜਮਾ।
ਪੱਕਾ ਕੰਮ ਹੈ, ਇਦਾਂ ਦਾ ਇਹਦਾ ਕੁਛ ਨਹੀਂ ਹੈਗਾ ਜੇ ਗਿਰ ਜੂਗੀ ਜਾਂ ਖਰਾਬ ਹੋ ਜੂਗੀ।
ਅੱਛਾ
ਬਹੁਤ ਵਧੀਆ ਚੀਜ਼ ਹੈ।
ਅੱਛਾ, ਇਹਨੂੰ ਜਿਵੇਂ ਛੱਤ ਤੋਂ ਜਿੰਨੀ ਮਰਜ਼ੀ ਨੀਵੀਂ ਕਰ ਲਓ ਇਹਨੂੰ।
ਹਾਂ, ਉਹ ਆਪਣੀ ਇੱਛਾ ਹੈ।
ਅੱਛਾ, ਆਪਣੀ ਇੱਛਾ ਹੋ, ਠੀਕ ਹੈ। ਤੇ ਇਹਤੇ ਕਿੰਨਾ ਕੁ ਖਰਚਾ ਆ ਜਾਂਦਾ ਗਾ ਕਮਰੇ ਤੇ ਜਾਂ ਰਸੋਈ ਤੇ ਕਿੰਨਾ ਕੁ ਖਰਚਾ ਆ ਜਾਂਦਾ ਗਾ?
ਖਰਚਾ ਵੀਰ ਜੀ ਜਿੰਨਾ ਮਰਜ਼ੀ ਕਰ ਲਓ, ਆਪਦੀ ਇੱਛਾ ਹੈਗੀ।
ਅੱਛਾ,
ਠੀਕ ਹੈ, ਹਿਸਾਬ ਨਾਲ ਕਰਵਾ ਲਓਗੇ ਤਾਂ ਲਾ ਲਓ ਵੀ ਕਮਰਾ ਆਪਣਾ ਹੋ ਜਾਂਦਾ 30 ਤੋਂ 35 ਹਜ਼ਾਰ ਰੁਪਏ ਦੇ ਵਿੱਚ ਕੰਪਲੀਟ ਪੂਰਾ।
ਸਾਰਾ ਕਮਰਾ ਵਿੱਚ ਹੀ ਕੰਧਾਂ ਛੱਤ ਲਾ ਕੇ। ਅੱਛਾ। ਹਾਂਜੀ ਦੋਸਤੋ, ਤੁਸੀਂ ਆਪਣੀ ਸਾਰੀ ਵੀਡੀਓ ਦੇਖ ਚੁੱਕੇ ਹੋਵੋਗੇ ਵੀ ਕਿੱਦਾਂ ਕੋਠੀ ਦੀ ਸਾਰੀ ਡਾਊਨ ਸੀਲਿੰਗ ਕੰਪਲੀਟ ਹੋ ਗਈ ਤੇ ਤੁਸੀਂ ਵੱਖ-ਵੱਖ ਡਿਜ਼ਾਈਨ ਵੀ ਦੇਖ ਚੁੱਕੇ ਹੋਵੋਗੇ ਵੀ ਕਿਸ ਤਰ੍ਹਾਂ ਦੇ ਬਣੇ ਹੋਏ ਨੇ। ਤੇ ਆਪਾਂ ਹੁਣ ਮਿਸਤਰੀ ਨਾਲ ਗੱਲਬਾਤ ਕਰਦੇ ਆਂਗੇ ਵੀ ਕਿੰਨੇ ਦਿਨ ਲੱਗੇ ਨੇ ਕੋਠੀ ਨੂੰ ਤਿਆਰ ਹੋਣ ਤੇ, ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂ, ਠੀਕ ਠਾਕ ਵੀਰੇ, ਵਧੀਆ।
ਤੇ ਹਾਂ ਬਾਈ ਦੱਸੋ, ਤੇ ਕੋਠੀ ਤਿਆਰ ਕਰਨ ਤੇ ਕਿੰਨੇ ਦਿਨ ਲੱਗ ਗਏ ਆਪਾਂ ਨੂੰ ਤੇ ਕੀ ਕੀ ਪ੍ਰੋਸੈਸ ਰਿਹਾ?
ਆਪਾਂ ਨੂੰ ਵੀਰ ਜੀ 10 ਤੋਂ 15 ਦਿਨ ਲੱਗੇ ਨੇ।
ਅੱਛਾ ਜੀ।
ਠੀਕ ਹੈ, ਇਹ ਸਾਰਾ ਕੰਮ ਨੂੰ ਨੇਪਰੇ ਚਾੜਨ ਦੇ। ਤੇ ਬਾਕੀ ਕੰਮ ਤੁਸੀਂ ਦੇਖ ਚੁੱਕੇ ਹੋ, ਠੀਕ ਹੈ, ਕਿੱਦਾਂ ਦਾ ਹੋਇਆ। ਜੇ ਕੋਈ ਕਮੀ ਪੇਸ਼ੀ ਲੱਗਦੀ ਆ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ, ਠੀਕ ਹੈ।
ਤੇ ਬਈ ਕਿੰਨੇ ਕਮਰੇ ਤੇ ਸਾਰੇ ਤਿਆਰ ਹੋ ਗਏ ਕੁੱਲ?
ਇਹ ਤਾਂ ਵੀਰੇ ਟੋਟਲੀ ਤਿਆਰ ਕਰਿਆ ਅਸੀਂ ਨੇ, ਛੱਡੇ ਨਹੀਂ ਕੁਛ, ਲੈਟਰਿੰਗ ਬਾਥਰੂਮਾਂ ਤੋਂ ਲਾ ਕੁਛ ਵੀ ਨਹੀਂ ਛੱਡਿਆ।
ਅੱਛਾ। ਅੱਛਾ, ਸਾਰੇ 15 ਦਿਨ ਲੱਗ ਗਏ?
ਹਾਂ, 15 ਦਿਨ ਤੱਕ।
ਠੀਕ ਹੈ ਬਾਈ, ਤੇ ਇਹਦੇ ਵਿੱਚ ਕਿੰਨੇ ਮਿਸਤਰੀ ਲੱਗੇ ਨੇਗੇ ਕੁੱਲ?
ਇਹਦੇ ਵਿੱਚ ਅਸੀਂ ਤਿੰਨ ਜਣੇ ਸੀਗੇ ਵੀਰੇ।
ਅੱਛਾ।
ਠੀਕ ਆ, ਮੈਂ ਸੀ, ਦੋ ਮੁੰਡੇ ਮੇਰੇ ਨਾਲ ਸੀ ਤੇ ਬਾਕੀ ਆ ਕੰਮ ਦੇ। ਅੱਗੇ ਤੁਹਾਨੂੰ ਦਿਖਾਉਂਦੇ ਆ ਵੀਰ ਜੀ, ਥੋੜਾ ਲਾਈਟਿੰਗ ਦਾ ਕੰਮ ਪੈਂਡਿੰਗ ਸੀਗਾ, ਉਹ ਹੋ ਜਾਊਗਾ। ਅੱਗੇ ਤੁਹਾਨੂੰ ਦਿਖਾਵਾਂਗੇ ਵੀ ਲਾਈਟ ਵਗੈਰਾ ਜਦੋਂ ਸਾਰੀ ਕਲੀਅਰ ਹੋ ਗਈ ਵੀ ਕੰਮ ਕਿੱਦਾਂ ਦਾ ਬਣਿਆ।
ਤੇ ਹਾਂਜੀ ਦੋਸਤੋ, ਤੇ ਆਪਾਂ ਬਾਈਆਂ ਦਾ ਨੰਬਰ ਵੀ ਪਾਵਾਂਗੇ ਵੀਡੀਓ ਦੇ ਵਿੱਚ। ਜੇ ਕਿਸੇ ਨੂੰ ਡਾਊਨ ਸੀਲਿੰਗ ਕਰਾਉਣੀ ਆ, ਕੋਈ ਵੀ ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣੀ ਆ, ਤਾਂ ਬਾਈਆਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਸਾਨੂੰ ਬਹੁਤ ਮਿਹਨਤ ਲੱਗੀ ਹੈ ਵੀਡੀਓ ਬਣਾਉਣ ਤੇ, ਘੱਟੋ ਘੱਟ ਸਾਨੂੰ 15 ਦਿਨ ਵੀਡੀਓ ਬਣਾਉਣ ਤੇ ਲੱਗ ਚੁੱਕੇ ਨੇਗੇ, ਕਿਉਂਕਿ 15 ਦਿਨਾਂ ਦੇ ਵਿੱਚ ਸਾਰੀ ਡਾਊਨ ਸੀਲਿੰਗ ਦਾ ਕੰਮ ਤਿਆਰ ਹੋਇਆਗਾ। ਧੰਨਵਾਦ ਜੀ।